ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਪਲਾਜੋ ਦੀ ਸਟਿਚਿੰਗ ਕਰਕੇ ਦਿਖਾਉਣੇ ਆ ਜੀ। ਕਟਿੰਗ ਆਪਾਂ ਤੁਹਾਨੂੰ ਪਹਿਲਾਂ ਪਾਤੀ ਸੀਗੀ, ਵੀਡੀਓ ਪਾਤੀ ਸੀ ਉਹਦੀ। ਹੁਣ ਤੁਹਾਨੂੰ ਆਪਾਂ ਸਟਿਚਿੰਗ ਕਰਕੇ ਦਿਖਾਉਣੇ ਆ। ਦੇਖੋ, ਆਪਾਂ ਬੈਕ ਵਾਲੇ ਪੀਸ ਲਏ ਆ ਜੀ। ਇਹਨਾਂ ਤੇ ਪਹਿਲਾਂ ਆਪਾਂ ਸੀਨ ਲਗਾਵਾਂਗੇ। ਇਹ ਆਪਣਾ ਪਹਿਲਾ ਤਰੀਕਾ ਪਲਾਜੋ ਸਟਿਚ ਕਰਨ ਦਾ, ਠੀਕ ਹੈ ਜੀ। ਇਹ ਬਿਲਕੁਲ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ ਸਟਿਚਿੰਗ ਕਰਨਾ। ਪਹਿਲਾਂ ਤੁਸੀਂ ਇਸ ਤਰ੍ਹਾਂ ਝੋਲੀ ਦੀਆਂ ਸੀਨਾਂ ਮਾਰਨੀਆਂ ਨੇ, ਠੀਕ ਹੈ ਜੀ। ਇਹ ਦੇਖੋ ਜੀ, ਆਪਾਂ ਦੋ ਦੋ ਸੀਨਾਂ ਲਗਾ ਲਈਆਂ ਬਰੀਕ ਵਖਾ ਰੱਖ ਕੇ। ਫਿਰ ਤੁਸੀਂ ਇਹ ਅੱਧਾ ਅੱਧਾ ਇੰਚ ਦੇ ਇਹ ਪਲੇਟਾਂ ਪਾਉਣੀਆਂ ਨੇ 4.5 ਇੰਚ ਤੱਕ। ਇਹ ਦੇਖੋ ਜੀ, ਇਸ ਤਰ੍ਹਾਂ ਫਰੰਟ ਵਾਲੇ ਪੀਸ ਦੀ। ਇਹ ਆਪਣੀਆਂ ਪਲੇਟਾਂ ਪੈ ਗਈਆਂ ਜੀ। ਇਹ ਆ ਹੈਗੀ ਆਪਣੀ ਪਾਕਟ ਜੀ। ਇਹ ਤੁਸੀਂ ਇਸ ਤਰ੍ਹਾਂ ਸਟਿਚ ਕਰ ਲੈਣੀ ਆ ਸੀਨ ਲਗਾ ਕੇ। ਇਹਨੂੰ ਫਿਰ ਤੁਸੀਂ ਬਾਹਰ ਕੱਢ ਕੇ ਇਸ ਤਰ੍ਹਾਂ ਇੱਕ ਇਹਦੇ ਉੱਪਰ ਦੀ ਸੀਨ ਲਗਾ ਦੇਣੀ ਆ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਹੀ ਹਾਂ। ਇਹ ਤੁਸੀਂ ਦੇਖੋ, ਸਿੱਧਾ ਪੀਸ ਰੱਖ ਲੈਣਾ, ਫਰੰਟ ਵਾਲਾ ਪੀਸ। ਇਹ ਦੇਖੋ, ਪਾਕਟ ਦਾ ਪੀਸ ਵੀ ਆਪਾਂ ਸਿੱਧੇ ਰੱਖੇ ਹੋਏ ਆ, ਦੋ ਪੀਸ ਨੇ। ਦੇਖੋ, ਜਿਹੜਾ ਇਹਦਾ ਫਰੰਟ ਵਾਲਾ ਉੱਪਰ ਵਾਲਾ ਪੀਸ ਹੈ, ਇਹ ਤੁਸੀਂ ਇਹਦੇ ਨਾਲ ਇਸ ਤਰ੍ਹਾਂ ਕਰਕੇ ਰੱਖ ਲੈਣਾ। ਰੱਖ ਕੇ ਤੁਸੀਂ ਨਿਸ਼ਾਨੀ ਲਗਾਉਣੀ ਆ ਉੱਪਰ 2 ਇੰਚ ਛੱਡ ਕੇ, 2 ਇੰਚ ਛੱਡ ਕੇ 6.25 ਇੰਚ ਤੁਸੀਂ ਪਾਕਟ ਖੁੱਲੀ ਰੱਖਣੀ ਆ 6.25 ਇੰਚ ਤੱਕ। ਇਸ ਤਰ੍ਹਾਂ ਤੁਸੀਂ ਟੱਕ ਲਗਾ ਲੈਣੇ ਅੱਧੇ ਅੱਧੇ ਇੰਚ ਤੇ। ਫਿਰ ਦੇਖੋ, ਆਪਣੀ ਇਹ ਸੀਨ ਲੱਗ ਗਈ ਹੈ। ਇਹਨੂੰ ਤੁਸੀਂ ਇਸ ਤਰ੍ਹਾਂ ਬਾਹਰ ਕੱਢ ਕੇ ਇਹਦੇ ਉੱਪਰ ਇੱਕ ਦਬਵੀਂ ਸੀਨ ਲਗਾ ਦੇਣੀ ਆ। ਉਹ ਵੀ ਤੁਸੀਂ ਅੱਧਾ ਅੱਧਾ ਇੰਚ ਛੱਡ ਕੇ ਹੀ ਲਗਾਉਣੀ ਆ। ਇਸ ਤਰ੍ਹਾਂ ਇਹ ਤੁਸੀਂ ਫਿਰ ਪਾਕਟ ਇਹਦੇ ਨਾਲ ਬਿਲਕੁਲ ਇਸ ਤਰ੍ਹਾਂ ਰੱਖ ਕੇ ਦੇਖਣੀ ਆ ਵੀ ਕੋਈ ਬਲ ਤਾਂ ਨਹੀਂ ਪੈ ਰਿਹਾ। ਦੇਖੋ, ਇਹਦੇ ਵਿੱਚ ਕੋਈ ਵੀ ਬਲ ਨਹੀਂ ਆ ਰਿਹਾ। ਹੁਣ ਤੁਸੀਂ ਨੀਚੇ ਤੋਂ ਲੈ ਕੇ ਉੱਪਰ ਤੱਕ ਇਹਦੇ ਤੇ ਆਪਾਂ ਸੀਨ ਲਗਾਵਾਂਗੇ ਬਿਲਕੁਲ ਨਾਲ ਨਾਲ। ਜਿਹੜੀ ਆਪਾਂ ਪਾਕਟ ਰੱਖੀ ਆ, ਉਹਦੇ ਬਿਲਕੁਲ ਨਾਲ ਨਾਲ ਜੜ ਦੇ ਵਿੱਚ ਸੀਨ ਲਗਾਉਣੀ ਆ, ਠੀਕ ਹੈ ਜੀ। ਜਿਹੜਾ ਇਹ ਆਪਣਾ ਬਲ ਪਾ ਹੈ, ਬਾਹਰਲੀ ਸਾਈਡ ਤੇ ਹੋਣਾ ਚਾਹੀਦਾ, ਠੀਕ ਹੈ ਜੀ। ਇਹ ਦੇਖੋ ਜੀ, ਇਹ ਆਪਣੀ ਪਾਕਟ ਬਣ ਕੇ ਰੈਡੀ ਹੋ ਗਈ। ਹੁਣ ਆਪਾਂ ਤੁਹਾਨੂੰ ਇਹਦੀ ਬੈਲਟ ਲਾਉਣੀ ਦੱਸਦੇ ਹਾਂ। ਇਹਦੀ ਬੈਲਟ ਹੈਗੀ ਜੀ 20 ਇੰਚ, ਠੀਕ ਹੈ ਜੀ। ਤੁਸੀਂ 20 ਇੰਚ ਇਸ ਤਰ੍ਹਾਂ ਬੁਕਰਮ ਲੈ ਲੈਣੀ ਆ, 1.25 ਇੰਚ ਚੌੜੀ, ਠੀਕ ਹੈ ਜੀ। ਆਹ ਆਪਾਂ 4-4 ਇੰਚ ਦੀਆਂ ਦੋ ਪੱਟੀਆਂ ਕੱਟੀਆਂ ਸੀ, ਬੈਕ ਵਾਲੀ ਤੇ ਫਰੰਟ ਵਾਲੀ। ਇਹ ਤੁਸੀਂ ਪ੍ਰੈਸ ਨਾਲ ਵੀ ਲਗਾ ਸਕਦੇ ਹੋ, ਮੈਂ ਬਿਨਾਂ ਪ੍ਰੈਸ ਤੋਂ ਹੀ ਲਗਾ ਰਹੀ ਹਾਂ। ਇਸ ਤਰ੍ਹਾਂ ਤੁਸੀਂ ਕੱਪੜਾ ਫੋਲਡ ਕਰਕੇ ਅੱਧਾ ਅੱਧਾ ਇੰਚ ਤੁਸੀਂ ਸੀਨ ਲਗਾ ਲੈਣੀ ਆ। ਸੀਨ ਲਗਾਉਣ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਦੇਖਣਾ ਵੀ ਜੇ ਕੱਪੜਾ ਥੋੜਾ ਜ਼ਿਆਦਾ, ਤੁਸੀਂ ਮਾੜਾ ਥੋੜਾ ਥੋੜਾ ਅੱਧੇ ਇੰਚ ਤੋਂ ਵੀ ਘੱਟ ਤੁਸੀਂ ਕਟਿੰਗ ਕਰ ਦੇਣੀ ਆ। ਇਹ ਦੇਖੋ ਜੀ, ਤੁਸੀਂ ਉਲਟੀ ਸਾਈਡ ਤੇ ਰੱਖ ਕੇ ਤੁਸੀਂ ਇਸ ਤਰ੍ਹਾਂ ਇਹਦੇ ਤੇ ਸੀਨ ਲਗਾ ਸਕਦੇ ਹੋ।
ਇਹ ਆਪਣੀ ਸੀਨ ਲੱਗ ਗਈ ਜੀ। ਹੁਣ ਆਪਾਂ ਬਾਹਰਲੀ ਸਾਈਡ ਤੇ ਇਹਨੂੰ ਫੋਲਡ ਕਰ ਦਾਂਗੇ ਇਸ ਤਰ੍ਹਾਂ। ਇਹਦੇ ਉੱਪਰ ਇੱਕ ਸੀਨ ਲਗਾ ਦਾਂਗੇ। ਸੀਨ ਦੇ ਬਿਲਕੁਲ ਸੀਨ ਉੱਪਰ ਆਉਣੀ ਚਾਹੀਦੀ ਆ। ਇੱਕ ਇਹਦੇ ਆਪਾਂ ਉੱਪਰਲੀ ਸਾਈਡ ਤੇ ਸੀਨ ਲਗਾਵਾਂਗੇ ਬੈਲਟ ਤੇ। ਜਿਹੜੀ ਵਾਧ ਘਾਟ ਆ ਉਹ ਤੁਸੀਂ ਕਟਿੰਗ ਕਰ ਸਕਦੇ ਹੋ। ਇਹ ਦੇਖੋ ਜੀ, ਆਪਣਾ ਫਰੰਟ ਵਾਲਾ ਪੀਸ ਹੋ ਗਿਆ ਰੈਡੀ। ਹੁਣ ਆਪਾਂ ਬੈਕ ਵਾਲਾ ਕਰਾਂਗੇ। ਬੈਕ ਵਾਲੇ ਪੀਸ ਨੂੰ ਤੁਸੀਂ ਇਸ ਤਰ੍ਹਾਂ ਸਿੱਧਾ ਕਰਕੇ ਰੱਖ ਲੈਣਾ। ਜਿਹੜੀ 4 ਇੰਚ ਦੀ ਪੱਟੀ ਰੱਖੀ ਹੋਈ ਆ, ਉਹ ਸਿੱਧੀ ਸਾਈਡ ਤੇ ਰੱਖ ਕੇ ਤੁਸੀਂ ਪੂਰੀ ਸੀਨ ਲਗਾ ਲੈਣੀ ਆ। ਹੁਣ ਆਪਾਂ ਇਹ ਸੀਨ ਨੂੰ ਦੱਬ ਦਾਂਗੇ। ਸੀਨ ਤੁਹਾਡੀ ਉੱਪਰਲੀ ਸਾਈਡ ਤੇ ਆਉਣੀ ਚਾਹੀਦੀ ਆ। ਇਸ ਤਰ੍ਹਾਂ ਜਿਹੜਾ ਇਹ ਵੀ ਕੱਪੜਾ ਵੱਧ ਆ, ਤੁਸੀਂ ਇਹਦੀ ਵੀ ਕਟਿੰਗ ਕਰ ਸਕਦੇ ਹੋ। ਹੁਣ ਦੇਖੋ, ਆਪਾਂ ਸਿੱਧੀ ਸਾਈਡ ਇਹ ਰੱਖ ਲਈ ਹੈ ਜੀ। ਇਹ ਹੈਗਾ ਆਪਣਾ ਪਾਕਟ ਵਾਲੀ ਸਾਈਡ। ਇਹ ਦੇਖੋ ਜੀ, ਇਹ ਬਿਲਕੁਲ ਤੁਸੀਂ ਆਹ ਵਾਲੀ ਸੀਨ ਦੇ ਉੱਪਰ ਸੀਨ ਰੱਖਣੀ ਆ ਇਸ ਤਰ੍ਹਾਂ। ਹੁਣ ਦੇਖੋ, ਜਿਹੜੀ ਆਪਣੀ ਸੀਨ ਲੱਗੀ ਹੈ, ਬਿਲਕੁਲ ਇਹ ਪਾਕਟ ਦੇ ਉੱਪਰ ਤੁਸੀਂ ਸੀਨ ਨਹੀਂ ਲਗਾਉਣੀ। ਬਿਲਕੁਲ ਜਿਹੜਾ ਕੱਪੜਾ ਆਪਣਾ ਅੱਧੇ ਅੱਧੇ ਇੰਚ ਦਾ ਛੱਡਿਆ ਹੋਇਆ, ਉਹਦੇ ਬਿਲਕੁਲ ਜੜ ਦੇ ਵਿੱਚ ਸੀਨ ਲਗਾਉਣੀ ਆ। ਇਹ ਦੇਖੋ ਜੀ, ਆਪਣਾ ਕੱਪੜਾ ਬਿਲਕੁਲ ਬਰਾਬਰ ਆਇਆ, ਕੋਈ ਵੀ ਇਹਦੀ ਘਾਟ ਵਾਧ ਨਹੀਂ ਹੋਈ। ਦੇਖੋ, ਇਹ ਦੇਖੋ ਜੀ, ਇਹ ਤੁਸੀਂ ਇੱਧਰਲੀ ਸਾਈਡ ਤੇ ਬੈਕ ਵਾਲੇ ਪੀਸ ਕੰਨੀ ਜਿਹੜੀਆਂ ਸੀਨਾਂ ਲੱਗੀਆਂ ਹੋਈਆਂ ਨੇ, ਤੁਸੀਂ ਕੱਪੜਾ ਉਧਰ ਨੂੰ ਕੱਢ ਕੇ ਤੁਸੀਂ ਇਸ ਤਰ੍ਹਾਂ ਇਹਦੇ ਤੇ ਦੱਬਵੀਂ ਸੀਨ ਲਗਾਉਣੀ ਆ, ਕਿਉਂਕਿ ਇੱਥੋਂ ਪਾਕਟ ਆਪਣੀ ਪੱਕੀ ਹੋ ਜਾਂਦੀ ਆ, ਫਟਦੀ ਨਹੀਂ ਹੈਗੀ। ਜਦੋਂ ਆਪਾਂ ਕਈ ਵਾਰੀ ਹੱਥ ਪਾਉਂਦੇ ਆ, ਉੱਥੋਂ ਥੋੜ੍ਹੀ ਜਿਹੀ ਫਟ ਜਾਂਦੀ ਹੈ, ਇੱਥੋਂ ਫਟੂਗੀ ਨਹੀਂ ਇਸ ਤਰ੍ਹਾਂ। ਇਹ ਦੇਖੋ ਜੀ, ਦੂਸਰੀ ਸਾਈਡ ਤੇ ਵੀ ਆਪਾਂ ਇਸ ਤਰ੍ਹਾਂ ਹੀ ਸੀਨ ਲਗਾ ਲੈਣੀ ਆ, ਬਿਲਕੁਲ ਇਸ ਤਰ੍ਹਾਂ ਰੱਖ ਕੇ। ਇਹ ਦੇਖੋ ਜੀ, ਆਪਾਂ ਹੁਣ ਇਲਾਸਟਿਕ ਪਾਵਾਂਗੇ। ਇਲਾਸਟਿਕ ਦੇਖੋ ਤੁਸੀਂ ਇਸ ਤਰ੍ਹਾਂ ਪਾਉਣੀ ਆ। ਮੈਂ ਤੁਹਾਨੂੰ ਬਿਲਕੁਲ ਸੌਖਾ ਤਰੀਕਾ ਦੱਸ ਰਹੀ ਹਾਂ। ਤੁਸੀਂ ਇਹਦੇ ਉੱਪਰ ਰੱਖ ਕੇ ਇਲਾਸਟਿਕ ਪਾ ਸਕਦੇ ਹੋ ਇਸ ਤਰ੍ਹਾਂ।
ਇਹਦੇ ਤੁਸੀਂ 4-5 ਸੀਨਾਂ ਪੱਕਾ ਕਰ ਦਿਓ ਇਹਨੂੰ ਇਸ ਤਰ੍ਹਾਂ, ਬਿਲਕੁਲ ਇਸ ਤਰ੍ਹਾਂ ਤੁਸੀਂ ਫੋਲਡ ਕਰਕੇ ਜਿਹੜੀ ਆਪਣੀ ਨੀਚੇ ਵਾਲੀ ਸੀਨ ਲੱਗੀ ਹੋਈ ਹੈ ਉਹਦੇ ਬਿਲਕੁਲ ਉੱਪਰ ਆਉਣੀ ਚਾਹੀਦੀ ਹੈ। ਤੁਸੀਂ ਇਲਾਸਟਿਕ ਦੇ ਉੱਪਰ ਇੱਕ ਪੈਰ ਤੁਸੀਂ ਇਲਾਸਟਿਕ ਦੇ ਉੱਪਰ ਰੱਖਣਾ, ਜਿਹੜਾ ਆਪਣਾ ਸੂਈ ਵਾਲਾ ਹੁੰਦਾ ਉਹ ਸੂਈ ਬਿਲਕੁਲ ਨਾਲ ਨਾਲ ਚੱਲਣੀ ਚਾਹੀਦੀ ਹੈ ਇਲਾਸਟਿਕ ਦੇ। ਸੀਨ ਤੇ ਸੀਨ ਆਉਣੀ ਚਾਹੀਦੀ ਹੈ ਤੁਹਾਡੀ। ਇਹ ਤੁਸੀਂ ਧਿਆਨ ਦਿਓ ਵੀ ਜਦੋਂ ਸੀਨ ਤੇ ਸੀਨ ਆ ਕੋਈ ਵੀ ਇਲਾਸਟਿਕ ਦੇ ਵਿੱਚ ਬਲ ਨਹੀਂ ਪਊਗਾ, ਕੋਈ ਵੀ ਤੁਹਾਡੀ ਇਲਾਸਟਿਕ ਦੇ ਵਿੱਚ ਝੋਲ ਨਹੀਂ ਪਊਗਾ, ਠੀਕ ਹੈ ਜੀ। ਇਹ ਦੇਖੋ ਜੀ, ਆਪਾਂ ਇਹਦੀ ਰੱਖਾਂਗੇ ਚੌੜਾਈ ਰੱਖਾਂਗੇ ਜੀ 16 ਇੰਚ। ਇਹ ਆਪਾਂ ਵਧਾ ਕੇ ਹੀ ਰੱਖੀ ਹੋਈ ਹੈ ਇਲਾਸਟਿਕ, ਆਪਾਂ ਵਿੱਚ ਵੀ ਕਰ ਸਕਦੇ ਹਾਂ। ਕਈ ਭੈਣਾਂ ਤੋਂ ਬਹੁਤ ਔਖੀ ਲੱਗਦੀ ਹੈ ਵੀ ਵਿੱਚ ਇਹ ਹੁੰਦੀ ਨਹੀਂ ਹੈਗੀ। ਵੀ ਦੇਖੋ ਮੈਂ ਤੁਹਾਨੂੰ ਉੱਪਰ ਛੁਡਾ ਕੇ ਇਹ ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਪਲਾਜੋ ਦੱਸ ਰਹੀ ਹਾਂ ਬਣਾਉਣਾ, ਠੀਕ ਹੈ ਜੀ। ਦੂਸਰਾ ਤਰੀਕਾ ਵੀ ਆਪਾਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ, ਜਿਹੜਾ ਮੈਂ ਦੂਸਰੇ ਤਰੀਕੇ ਨਾਲ ਵੀ ਸਟਿਚ ਕਰਦੀ ਹਾਂ, ਉਹ ਵੀ ਤੁਹਾਡੇ ਵਾਸਤੇ ਜ਼ਰੂਰ ਲੈ ਕੇ ਆਉਂਗੀ। ਇਹ ਦੇਖੋ ਜੀ, ਮੈਂ ਤੁਹਾਨੂੰ ਬਿਲਕੁਲ ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਦੱਸਿਆ ਪਲਾਜੋ ਦੀ ਸਟਿਚਿੰਗ। ਇਹ ਦੇਖੋ ਜੀ, ਇਹਦੇ ਵਿੱਚ ਕੋਈ ਵੀ ਬਲ ਨਹੀਂ ਆ ਰਿਹਾ, ਬੈਲਟ ਦੇ ਵਿੱਚ ਵੀ ਕੋਈ ਵੀ ਬਲ ਨਹੀਂ ਆ ਰਿਹਾ। ਜਿਹੜੀ ਨੀਚੇ ਵਾਲੀ ਤੁਸੀਂ ਸੀਨ ਲਗਾਉਣੀ ਆ, ਤੁਸੀਂ ਝੋਲੀ ਦੀਆਂ ਦੋਨੇ ਸੀਨਾਂ ਨੂੰ ਮੈਚ ਕਰਕੇ ਇਸ ਤਰ੍ਹਾਂ ਤੁਸੀਂ ਟੱਕ ਲਗਾ ਲੈਣਾ। ਟੱਕ ਲਗਾਉਣ ਤੋਂ ਬਾਅਦ ਦੇਖੋ ਤੁਸੀਂ ਇਹ ਸੀਨ ਨੂੰ ਇਸ ਤਰ੍ਹਾਂ ਖੋਲ੍ਹ ਲੈਣਾ। ਖੋਲ੍ਹਣ ਤੋਂ ਬਾਅਦ ਤੁਸੀਂ ਬਿਲਕੁਲ ਦੇਖਣਾ ਵੀ ਸੀਨ ਤੁਹਾਡੀ ਬਿਲਕੁਲ ਬਰਾਬਰ ਆਉਣੀ ਚਾਹੀਦੀ ਆ, ਸੀਨ ਤੇ ਸੀਨ। ਇਹ ਦੇਖੋ ਜੀ, ਤੁਸੀਂ ਇਸ ਤਰ੍ਹਾਂ ਫੋਲਡ ਕਰ ਦੇਣਾ ਨੀਚੇ। ਇਹਦੇ ਵਿੱਚ ਦੇਖੋ ਕੋਈ ਵੀ ਨੀਚੇ ਬਲ ਨਹੀਂ ਆ ਰਿਹਾ। ਇਹ ਵੀ ਤੁਸੀਂ ਇਸ ਤਰ੍ਹਾਂ ਕਰ ਲੈਣਾ। ਇਹ ਦੇਖੋ ਜਿਹੜਾ ਕੱਪੜਾ ਆਪਾਂ ਵੱਧ ਕਟਿੰਗ ਕਰਦੇ ਹੁੰਦੇ ਆ ਸਾਈਡ ਤੋਂ, ਇਹ ਦੇਖੋ ਫਿਰ ਤੁਸੀਂ ਇਸ ਤਰ੍ਹਾਂ ਉਹਦੀ ਕਟਿੰਗ ਕਰ ਸਕਦੇ ਹੋ। ਇਹ ਆਪਾਂ ਸਾਰੀ ਸੀਨ ਲਗਾ ਦਾਂਗੇ ਜੀ। ਇਹ ਆਪਣੀ ਡਬਲ ਸੀਨ ਹੋ ਗਈ ਜੀ। ਇੱਥੇ ਤੁਸੀਂ ਡਬਲ ਸੀਨ ਲਗਾਉਣੀ। ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ।